वो इतना झूठ बोल दिया, उनका अफेयर चल रहा था किसी के साथ।
ਤਾਂ ਲੋਕਾਂ ਦੇ ਘਰੇਲੂ ਮਾਮਲੇ ਵੀ Social Media ਤੇ ਆ ਜਾਂਦੇ ਨੇ, ਤਾਂ ਲੋਕਾਂ ਦੇ ਵੱਲੋਂ ਫਿਰ ਸਵਾਦ ਹੀ ਲਿੱਤਾ ਜਾਂਦਾ ਹੈ। ਤਮਾਸ਼ਾ ਦੇਖਣ ਵਾਲੇ ਲੋਕ ਤਾਂ ਜ਼ਿਆਦਾ ਨੇ, ਕਿਸੇ ਦਾ ਕੋਈ ਕੋਈ ਕਿਸੇ ਦਾ ਦੁੱਖ ਸਮਝਦਾ ਹੈ। ਇੱਕ ਨੇਕ ਵਿਅਕਤੀ ਦੇ ਬਾਰੇ ਲਾਸਟ ਤੇ ਗੱਲਬਾਤ ਕਰਾਂਗੇ। ਇੱਕ ਵਾਅਦਾ ਪੂਰਾ ਹੋ ਗਿਆ, ਇੱਕ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰ ਦਿੱਤਾ ਜਾਵੇ। ਬੀਤੇ ਕੁਝ ਦਿਨਾਂ ਤੋਂ ਇੱਕ ਮਾਮਲਾ Social Media ਤੇ ਕਾਫੀ ਤੇਜ਼ੀ ਦੇ ਨਾਲ ਸੁਰਖੀਆਂ ਦੇ ਵਿੱਚ ਚੱਲ ਰਿਹਾ ਹੈ, ਦਿੱਲੀ ਦੇ 10 ਸਾਲਾਂ Jaspreet ਦਾ। Social Media ਤੇ ਜਿੱਥੇ ਵੀ ਦੇਖੋ ਉੱਥੇ ਹੀ Jaspreet Jaspreet ਹੋਈ ਪਈ ਹੈ। ਇਹ 10 ਸਾਲ ਦਾ ਲੜਕਾ Social Media ਤੇ ਅੱਜਕੱਲ ਸੁਰਖੀਆਂ ਦੇ ਵਿੱਚ ਹੈ। ਦੋਸਤੋ, ਇੱਕ ਨੇਕ ਵਿਅਕਤੀ ਦੇ ਬਾਰੇ ਲਾਸਟ ਤੇ ਗੱਲਬਾਤ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਬਾਗੋ ਬਾਗ ਹੋ ਜਾਓਗੇ। ਇੱਕ ਵਾਅਦਾ ਪੂਰਾ ਹੋ ਗਿਆ, ਇੱਕ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਤਾਂ ਉਹਨਾਂ ਲੋਕਾਂ ਲਈ ਖੁਸ਼ੀ ਦੀ ਗੱਲ ਹੈ ਜੋ Jaspreet ਅਤੇ ਉਸ ਦੇ ਮਾਤਾ ਜੀ ਨੂੰ ਇਕੱਠੇ ਕਰਨ ਲਈ ਵਾਹਿਗੁਰੂ ਅੱਗੇ ਅਰਦਾਸ ਕਰ ਰਹੇ ਨੇ। ਜੋ ਵੀ ਹੋਇਆ ਤੁਸੀਂ ਨੇ Social Media ਤੇ ਦੇਖਿਆ, ਸਾਰਾ ਮੈਟਰ ਤੁਹਾਨੂੰ ਪਤਾ ਹੈ, ਕਿਵੇਂ ਬੱਚਾ ਵਾਇਰਲ ਹੋਇਆ, ਕੌਣ-ਕੌਣ ਇਸ ਬੱਚੇ ਦੀ ਸਪੋਰਟ ਕਰਨ ਅੱਗੇ ਆਇਆ। ਪਰ ਦੋਸਤੋ, ਜਿਹੜੇ ਲੋਕ ਮਦਦ ਕਰ ਰਹੇ ਸੀ ਉਹ Jaspreet ਦੇ ਕੰਮ ਨੂੰ ਲੈ ਕੇ ਮਦਦ ਕਰ ਰਹੇ ਸੀ ਵੀ ਜੇਕਰ Jaspreet ਨੂੰ ਕਿਸੇ ਮਟੀਰੀਅਲ ਦੀ ਜ਼ਰੂਰਤ ਹੈ ਤਾਂ ਲੋਕਾਂ ਦੇ ਵੱਲੋਂ ਉਹ ਚੀਜ਼ਾਂ ਪ੍ਰੋਵਾਈਡ ਕਰਵਾਈਆਂ ਗਈਆਂ। ਪਰ ਇਕੱਲੇ Jaspreet ਹੀ ਇੱਥੇ ਮਦਦ ਹੋ ਰਹੀ ਸੀ। ਯਾਨੀ ਕਹਿਣ ਦਾ ਭਾਵ ਇਹ ਹੈ ਕਿ Jaspreet ਅਤੇ ਉਸ ਦੀ 14 ਸਾਲਾ ਸਿਸਟਰ ਦਾ ਜਿੰਨਾ ਵੀ ਪੜ੍ਹਾਈ ਦਾ ਖਰਚਾ ਲਾਈਫ ਟਾਈਮ ਤੱਕ ਉਹ ਕਈ ਦਾਨੀ ਸੱਜਣਾ ਦੇ ਵੱਲੋਂ ਪੁੱਟਿਆ ਗਿਆ। ਪਰ ਜ਼ਿਆਦਾ ਕਿਸੇ ਨੇ ਇਹ ਗੱਲ ਨਹੀਂ ਕਹੀ ਵੀ Jaspreet ਦੇ ਪਰਿਵਾਰ ਤੇ ਐਡਾ ਵੱਡਾ ਦੁੱਖਾਂ ਦਾ ਪਹਾੜ ਡਿੱਗਿਆ। ਹਜੇ 14 ਅਪ੍ਰੈਲ ਨੂੰ ਹੀ Jaspreet ਦੇ ਪਿਤਾ ਦੀ ਡੈਥ ਹੋਈ ਹੈ। ਤੁਸੀਂ ਸਮਝ ਸਕਦੇ ਹੋ ਕਿ ਮਹਿਜ 20-25 ਦਿਨ ਹੋਏ ਨੇ Jaspreet ਦੇ ਪਿਤਾ ਦੀ ਡੈਥ ਹੋਈ ਨੂੰ। ਪਰਿਵਾਰ ਤਾਂ ਪਹਿਲਾਂ ਹੀ ਬਹੁਤ ਦੁਖੀ ਹੈ ਤੇ ਉੱਤੋਂ ਆਪਸੀ ਇਹਨਾਂ ਦਾ ਡਿਸਪਿਊਟ ਚੱਲ ਰਿਹਾ। ਇਸ ਪਰਿਵਾਰ ਨੂੰ ਇੱਕ ਕੀਤਾ ਜਾਵੇ, ਇਹ ਗੱਲ ਬਹੁਤ ਘੱਟ ਲੋਕਾਂ ਨੇ ਬੋਲੀ। ਚਲੋ ਹੁਣ ਜੋ ਹੋਇਆ ਸੋ ਹੋਇਆ, ਪਰ ਮਾਂ ਬੇਟੇ ਨੂੰ ਹੁਣ ਇਕੱਠੇ ਕਰਨ ਵਿੱਚ ਇਹ ਪਰਿਵਾਰ ਦੁਬਾਰਾ ਇਕੱਠਾ ਰਹੇ ਤਾਂ ਇਸ ਵਿੱਚ ਇੱਕ ਇਨਸਾਨ ਦਾ ਵੱਡਾ ਯੋਗਦਾਨ ਹੈ। ਗੱਲ ਕਰ ਰਹੇ ਹਾਂ harmeet singh pinka ਅਤੇ ਨਾਲ ਹੀ ਵੱਡੀ ਭੂਮਿਕਾ ਨਿਭਾਈ ਹੈ MLA jarnail singh ਨੇ। ਇੱਕ ਗੱਲ ਸਭ ਤੋਂ ਜ਼ਰੂਰੀ ਦੇਖੋ, ਬੱਚੇ ਦੀ ਮਦਦ ਕਰਨ ਲਈ Social Media ਤੇ ਕਈ ਇਨਾਮੀ ਹਸਤੀਆਂ ਨੇ ਪੋਸਟਾਂ ਪਾਈਆਂ, ਪਰ ਬੀਤੇ ਦਿਨੀ Jaspreet ਦੇ ਕਜ਼ਨ ਬ੍ਰਦਰ ਨੇ ਇੰਟਰਵਿਊ ਦੌਰਾਨ ਕਈ ਚੀਜ਼ਾਂ ਲੋਕਾਂ ਦੇ ਸਾਹਮਣੇ ਲਿਆਂਦੀਆਂ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਚੱਲ ਰਿਹਾ ਸੀ ਕਿ ਇਸ ਬੱਚੇ ਨੂੰ ਲੱਖਾਂ ਰੁਪਏ ਇਕੱਠਾ ਹੋ ਗਿਆ, ਇਹ ਬੱਚਾ ਹੁਣ ਅਮੀਰ ਹੋ ਗਿਆ, ਇਸ ਨੂੰ ਫੰਡਿੰਗ ਬਹੁਤ ਆ ਗਈ, ਲੋਕਾਂ ਦੇ ਵੱਲੋਂ ਬਹੁਤ ਮਦਦ ਕੀਤੀ ਜਾ ਰਹੀ ਹੈ। ਪਰ Jaspreet ਦੇ ਬ੍ਰਦਰ ਦੇ ਵੱਲੋਂ ਇੰਟਰਵਿਊ ਦੌਰਾਨ ਇਹ ਗੱਲ ਦੱਸੀ ਗਈ ਕਿ ਪਹਿਲੀ ਗੱਲ ਤਾਂ ਅਸੀਂ ਕਿਸੇ ਤੋਂ ਵੀ ਹਜੇ ਤੱਕ ਕੈਸ਼ ਨਹੀਂ ਲਿਆ। ਇਹ ਗੱਲ Jaspreet ਨੇ ਵੀ ਪਹਿਲੇ ਦਿਨ ਹੀ ਮੀਡੀਆ ਦੇ ਵਿੱਚ ਗੱਲਬਾਤ ਕਰਦੇ ਹੋਏ ਕਹੀ ਸੀ ਕਿ ਸਾਨੂੰ ਪੈਸੇ ਦੀ ਜ਼ਰੂਰਤ ਨਹੀਂ ਹੈ, ਅਸੀਂ ਕੰਮ ਕਰਨਾ ਹੈ, ਸਾਨੂੰ ਕੰਮ ਦਿੱਤਾ ਜਾਵੇ। ਇਸੇ ਗੱਲ ਨੂੰ ਲੈ ਕੇ ਹੀ ਲੋਕ ਖੁਸ਼ ਹੋਏ ਕਿ 10 ਸਾਲ ਦੀ ਉਮਰ ਹੈ, ਇਹ ਬੱਚਾ ਆਪਣੇ ਪਰਿਵਾਰ ਨੂੰ ਚਲਾ ਰਿਹਾ, ਤਾਂ ਕਿਉਂ ਨਾ ਇਸ ਦੀ ਮਦਦ ਕੀਤੀ ਜਾਵੇ। Jaspreet ਦੇ ਬ੍ਰਦਰ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਲੋੜ ਅਨੁਸਾਰ ਜੋ ਵੀ ਸਾਨੂੰ ਮਟੀਰੀਅਲ ਚਾਹੀਦਾ ਸੀ ਉਹ ਸਾਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ। ਮਹਿੰਦਰਾ ਫਾਊਂਡੇਸ਼ਨ ਅਤੇ ਅਰਜਨ ਕਪੂਰ ਹੋਰਾਂ ਦੀ ਟੀਮ ਦੇ ਨਾਲ Jaspreet ਦੀ ਗੱਲ ਹੋ ਚੁੱਕੀ ਹੈ, ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ। ਪਰ ਜਿਵੇਂ ਮਹਿੰਦਰਾ ਫਾਊਂਡੇਸ਼ਨ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਲਾਈਫ ਟਾਈਮ ਤੱਕ ਜਿੰਨਾ ਵੀ ਇਹਨਾਂ ਦੋਨੇ ਬੱਚਿਆਂ ਦਾ ਪੜ੍ਹਾਈ ਲਿਖਾਈ ਦਾ ਖਰਚਾ ਹੋਵੇਗਾ ਉਹ ਮਹਿੰਦਰਾ ਫਾਊਂਡੇਸ਼ਨ ਕਰੇਗਾ, ਤਾਂ ਪਰਿਵਾਰ ਦੇ ਨਾਲ ਹੁਣ ਗੱਲਬਾਤ ਹੋ ਗਈ ਹੈ, ਪਰ ਅਜੇ ਤੱਕ ਇਹ ਜਿਹੜਾ ਵਰਕ ਹੈ ਇਨ ਪ੍ਰੋਸੈਸ ਚੱਲ ਰਿਹਾ ਹੈ। ਅਰਜਨ ਕਪੂਰ ਦੀ ਟੀਮ ਦੇ ਨਾਲ ਵੀ ਗੱਲਬਾਤ ਹੋਈ ਹੈ, ਇਹ ਵੀ ਅਜੇ ਤੱਕ ਇਨ ਪ੍ਰੋਸੈਸ ਹੈ।
तो ये जो इतनी वायरल हो गई वीडियो, उसके बाद बहुत सारी मदद भी आई होगी, बहुत सारा पैसा भी आया होगा।
जी मैम, पैसे की बात तो आई है, पर हमने किसी से पैसा लिया नहीं है, ठीक है।
आनंद महिंद्रा ने ट्वीट किया, अर्जुन कपूर ने ट्वीट किया, कहाँ कहाँ से मदद अभी तक मिल चुकी है?
मैम, अभी मदद मुझे कहीं से नहीं मिली है। मुझे सिर्फ अभी हेमकुंड फाउंडेशन की तरफ से अभी मुझे थोड़ा रॉ मटेरियल और साथ में एक कार्ड।
अच्छा। कौन सा?
हेमकुंड फाउंडेशन।
अच्छा।
तीरथ सिंह जी हैं जो।
Okay okay.
जी, उन्होंने अभी मेरी जो आनंद महिंद्रा जी की फाउंडेशन टीम से मेरी बात हुई है, तो अभी मतलब वो इन प्रोसेस है। और अर्जुन कपूर जी से मेरे ब्रदर की बात हुई है लाइव, मतलब उनकी टीम से बात हुई है रेड एफएम के थ्रू।
अच्छा।
तो उनका भी जो प्रोसेस है अभी लाइव अभी इन प्रोसेस ही है सारा काम, है सारा काम।
तो पैसे की मदद तो लोगे ना, क्योंकि इसकी आगे की पढ़ाई है, इसकी बहन की पढ़ाई है।
नहीं मैम, पैसों की मदद नहीं चाहिए। जो एजुकेशन है, राजीव बब्बर जी और हमारे एमएलए साहब, उन दोनों ने काफी कोशिश करी है इनकी स्पॉन्सर करने की और एक एनजीओ है।
स्पॉन्सर करने की मदद की है कि हो गई है स्पॉन्सर?
मैम, हो चुकी है।
अच्छा।
बस इनके एडमिशन के लिए जाना है। अब जब से छुट्टियां पड़ी हैं, अब बस हम जाएंगे एक दो दिन में इनके एडमिशन करवाएंगे। तो जो इनकी ट्यूशन फीस है वो एक एनजीओ ने कर दी है स्पॉन्सर, मतलब हम भर देंगे पूरी एक साल की इकट्ठी।
अच्छा।
जी।
तो मतलब 12वीं तक की जो पढ़ाई है दोनों भाई बहनों की, वो स्पॉन्सर हो चुकी है।
ਪਰ ਜਿਵੇਂ ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਸੀ ਨੇਕ ਵਿਅਕਤੀ ਦਾ, ਉਹ ਨੇ harmeet singh pinka ਜੀ ਅਤੇ ਐਮਐਲਏ jarnail singh ਜੀ। ਇਹਨਾਂ ਵੱਲੋਂ ਜਸਪ੍ਰੀਤ ਨੂੰ ਨਿਊ ਫੂਡ ਕਾਰਟ ਗਿਫਟ ਕੀਤੀ ਗਈ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅਤੇ Social Media ਤੇ ਇਹ ਵੀ ਦੇਖਣ ਨੂੰ ਮਿਲਿਆ ਕਿ ਹੇਮਕੁੰਡ ਫਾਊਂਡੇਸ਼ਨ ਦੇ ਵੱਲੋਂ ਵੀ ਜਸਪ੍ਰੀਤ ਨੂੰ ਇੱਕ ਕਾਰਟ ਗਿਫਟ ਕੀਤੀ ਗਈ ਹੈ ਅਤੇ ਰਾਅ ਮਟੀਰੀਅਲ ਵੀ ਪ੍ਰੋਵਾਈਡ ਕਰਵਾਇਆ ਗਿਆ ਹੈ। ਇਸ ਬੱਚੇ ਨੇ ਕਿਸੇ ਤੋਂ ਵੀ ਪੈਸਾ ਨਹੀਂ ਲਿਆ। ਹਰ ਕਿਸੇ ਨੂੰ ਇਹੋ ਗੱਲ ਕਹਿੰਦਾ ਸੀ ਕਿ ਮੈਨੂੰ ਲੋੜ ਅਨੁਸਾਰ ਜਿਹੜਾ ਵੀ ਮੈਨੂੰ ਮਟੀਰੀਅਲ ਚਾਹੀਦਾ, ਮੇਰੀ ਉਸ ਤਰੀਕੇ ਦੇ ਨਾਲ ਤੁਸੀਂ ਮਦਦ ਕਰ ਦਿਓ, ਮੈਂ ਕਿਸੇ ਤੋਂ ਵੀ ਕੈਸ਼ ਨਹੀਂ ਲੈਣਾ। ਇਹ ਗੱਲ ਪਹਿਲੇ ਦਿਨ ਹੀ ਇਸ ਲੜਕੇ ਦੇ ਵੱਲੋਂ ਬੋਲ ਦਿੱਤੀ ਗਈ ਸੀ। harmeet singh pinka ਨੇ ਅੱਜ ਇੱਕ ਇੰਟਰਸਟਿੰਗ ਗੱਲ ਦੱਸੀ ਕਿ ਜਿਸ ਦਿਨ ਇਹ ਮੁੱਦਾ ਜ਼ਿਆਦਾ ਹਾਈਲਾਈਟ ਹੋਇਆ, ਉਸ ਦਿਨ ਮਦਰਸ ਡੇ ਸੀ। ਜਸਪ੍ਰੀਤ ਦੀ ਸਿਸਟਰ ਨਾਲ ਮੈਂ ਵਾਅਦਾ ਕੀਤਾ ਸੀ ਵੀ ਇਸ ਪਰਿਵਾਰ ਨੂੰ ਹੁਣ ਮੈਂ ਦੁਬਾਰਾ ਇਕੱਠਾ ਕਰੂੰਗਾ, ਇਸ ਪਰਿਵਾਰ ਨੂੰ ਮੈਂ ਜੋੜੂੰਗਾ।
ਜਸਪ੍ਰੀਤ ਬੈਠਾ ਇਸ ਵਕਤ ਆਪਣੀ ਮੰਮੀ ਦੇ ਨਾਲ ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਕਿ ਪਿਛਲੇ 1 ਮਹੀਨੇ ਤੋਂ ਲਗਾਤਾਰ ਜੋ ਭੂਆ ਨੇ ਸਹਿਯੋਗ ਕੀਤਾ, ਅੱਜ ਉਹ ਭੂਆ ਵੀ ਉਸ ਪਰਿਵਾਰ ਦੇ ਵਿੱਚ ਬੈਠੀ ਹੈ। ਕਿੱਦਾਂ ਦਾ ਤੁਹਾਡੇ ਨਾਲ ਹੈ ਜੀ?
ठीक लग रहा है।
ਠੀਕ ਲੱਗ ਰਿਹਾ? ਖੁਸ਼ੀ ਹੈ?
हाँ जी।
ਚਲੋ, ਗੁਰੂ ਸਾਹਿਬ ਕਿਰਪਾ ਕਰਨ ਕਿ ਨਿਮਾਣੀ ਜਿਹੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਗੁਰੂ ਕਿਰਪਾ ਕਰੇ। ਅਰਦਾਸ ਕਰਦੇ ਹਾਂ ਕਿ ਜਿਹੜਾ ਅਸੀਂ ਉਪਰਾਲਾ ਕੀਤਾ, ਇਹ ਉਪਰਾਲਾ ਜਲਦੀ ਕਾਮਯਾਬ ਹੋਏ, ਇਹਦੇ ਚਿਹਰੇ ਤੇ ਵੀ ਰੌਣਕ ਆਏ। ਸਿਮਰਨ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਬੱਚਿਆਂ ਦੇ ਕੋਲ ਬੈਠੇ ਹੋ?
ਕਿ ਬੱਚਿਆਂ ਦੇ ਕੋਲ ਬੈਠੀ ਹਾਂ ਅੱਜ, ਚੰਗਾ ਲੱਗ ਰਿਹਾ।
ਚੰਗਾ ਲੱਗ ਰਿਹਾ?
ਹਾਂਜੀ।
ਤੂੰ ਕੀ ਕਹਿਣਾ ਚਾਹੇਂਗੀ, ਅੱਜ ਮੰਮੀ ਦੇ ਨਾਲ ਬੈਠੀ ਹੈ?
अच्छा लग।
ਇੱਕ ਮਹੀਨੇ ਬਾਅਦ।
अच्छा लग।
ਤੇਰੀ ਸਮਾਈਲ ਦੱਸ ਰਹੀ ਕਿ ਅੱਛਾ ਲੱਗ। ਤਰਨਪ੍ਰੀਤ ਨਾਲ ਨਾ ਅਸੀਂ ਮਦਰ ਡੇ ਵਾਲੇ ਦਿਨ ਵਾਅਦਾ ਕੀਤਾ ਸੀ। ਮੈਨੂੰ ਜਰਨੈਲ ਵੀਰ ਜੀ ਨੇ ਯਾਦ ਕਰਾਇਆ ਸੀ ਕਿ ਉਸ ਦਿਨ ਮਦਰ ਡੇ ਸੀ ਔਰ ਤਰਨਪ੍ਰੀਤ ਨੂੰ ਮੈਂ ਪੁੱਛਿਆ, ਬੇਟਾ ਅੱਜ ਮਦਰ ਡੇ ਵੇ, ਮੰਮੀ ਨੂੰ ਮਿਲਣਾ ਚਾਹੁੰਦੀ ਹੈ? ਇਹਦੀਆਂ ਅੱਖਾਂ ਦੀ ਜੋ ਚਮਕ ਸੀ ਨਾ, ਉਹ ਮੈਨੂੰ ਦਿਲ ਦੇ ਅੰਦਰ ਘਾਇਲ ਕਰ ਗਈ ਕਿ ਵਾਕਈ ਮਾਂ ਤੋਂ ਬਗੈਰ ਕੋਈ ਨਹੀਂ ਕਦਰ ਕਰ ਸਕਦਾ।
ਠੀਕ ਹੈ, ਭੂਆ ਆਪਣੀ ਜਗ੍ਹਾ, ਲੇਕਿਨ ਮਾਂ ਮਾਂ ਹੀ ਹੁੰਦੀ ਹੈ।
ਦੇਖੋ, ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਜੋ ਵੀ ਆਪਣੇ ਤੇ ਤੱਤੀਆਂ ਠੰਡੀਆਂ ਹਵਾਵਾਂ ਵਗਦੀਆਂ, ਉੱਥੇ ਸਾਰੇ ਰਿਸ਼ਤੇਦਾਰ, ਯਾਰ ਦੋਸਤ ਸਾਥ ਛੱਡ ਜਾਂਦੇ ਨੇ, ਪਰ ਮਾਂ ਕਦੇ ਪਿੱਛੇ ਨਹੀਂ ਹਟਦੀ। ਬਾਕੀ ਜੋ ਕੰਮ harmeet singh pinka ਜੀ ਨੇ ਕੀਤਾ, ਉਹ ਵਾਕਿਆ ਦੇ ਵਿੱਚ ਸ਼ਲਾਘਾਯੋਗ ਹੈ। ਜਿਵੇਂ pinka ਸਾਹਿਬ ਇਹ ਸੇਵਾ ਕਰ ਰਹੇ ਨੇ, ਇਹ ਸੇਵਾ ਵੀ ਕਿਸੇ ਕਿਸੇ ਨੂੰ ਮਿਲਦੀ ਹੈ, ਕਿਸੇ ਕਿਸੇ ਦੇ ਭਾਗਾਂ ਦੇ ਵਿੱਚ ਇਹ ਸੇਵਾ ਹੁੰਦੀ ਹੈ। ਹਰ ਕੋਈ ਇਸ ਸੇਵਾ ਨੂੰ ਵੀ ਨਿਭਾ ਨਹੀਂ ਸਕਦਾ। ਅੱਜ ਜਸਪ੍ਰੀਤ ਆਪਣੇ ਮੰਮੀ ਅਤੇ ਨਾਨਾ ਨਾਨੀ ਦੇ ਨਾਲ ਮਿਲੇ ਨੇ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅਤੇ ਖਾਸ ਗੱਲਬਾਤ ਤੁਹਾਨੂੰ ਦੱਸ ਦਈਏ, ਜਿਵੇਂ ਭੂਆ ਨੂੰ ਲੈ ਕੇ ਇਹ ਮੈਟਰ ਕਾਫੀ Social Media ਤੇ ਉਛਾਲਿਆ ਗਿਆ, ਭੂਆ ਜੀ ਵੀ ਨਾਲ ਹੀ ਹੈ।
ਤੋਂ ਵੱਡੀ ਗੱਲ ਕਿ ਜਿਹੜਾ ਕਿ ਪਿਛਲੇ 1 ਮਹੀਨੇ ਤੋਂ ਲਗਾਤਾਰ ਜੋ ਭੂਆ
ਜੋ ਇਹਨਾਂ ਦੇ ਵਿੱਚ ਆਪਸੀ ਡਿਸਪਿਊਟ ਚੱਲ ਰਿਹਾ ਸੀ, ਸਲਾਹ ਮਸ਼ਵਰਾ ਕਰਕੇ ਪਰਿਵਾਰ ਨੇ ਬੈਠ ਕੇ ਇਹ ਸਾਰਾ ਮਸਲਾ ਸੁਲਝਾ ਲਿੱਤਾ ਹੈ। ਹੁਣ ਇਹ ਪਰਿਵਾਰ ਇਕਜੁੱਟ ਹੋ ਗਿਆ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਸ ਪਰਿਵਾਰ ਨੂੰ ਤਰੱਕੀ ਬਖਸ਼ੇ, ਪਰਿਵਾਰ ਹਮੇਸ਼ਾ ਖੁਸ਼ ਰਹੇ। ਬਾਕੀ ਤੁਸੀਂ pinka ਸਾਹਿਬ ਦੇ ਲਈ ਦੋ ਸ਼ਬਦ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ, ਆਪਣੇ ਪਿੰਡ ਅਤੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ। ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਜਾਂਦੇ ਜਾਂਦੇ ਆਪਣੇ ਭਰਾ ਨੂੰ ਫੋਲੋ ਵੀ ਜ਼ਰੂਰ ਕਰ ਲਿਓ।